ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਦੀਆਂ ਰੌਣਕਾਂ ਦਿਖਾਉਣ ਲੱਗੇ ਆ ਕਿ ਤਸਵੀਰ ਦੇਖ ਲਵੋ ਕਿ ਕਿੱਡੇ ਕਿੱਡੇ ਸੋਹਣੇ ਟਰੈਕਟਰ ਸਜਾ ਕੇ ਲੋਕ ਮੇਲੇ ਦੇ ਵਿੱਚ ਪਹੁੰਚੇ ਆ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ 537ਵੇਂ ਵਿਆਹ ਪੁਰਬ ਤੇ ਸੋਹਣੇ ਟਰੈਕਟਰ ਸਜਾ ਕੇ ਪਹੁੰਚੇ ਆ। ਗੱਲਬਾਤ ਵੀ ਕਰਾਂਗੇ। ਕੀ ਨਾਮ ਆ ਜੀ?
ਸਤਨਾਮ ਸਿੰਘ ਜੀ।
ਸਤਨਾਮ ਜੀ, ਗੁਰੂ ਨਾਨਕ ਦੇਵ ਦੇ ਵਿਆਹ ਦੀਆਂ ਰੌਣਕਾਂ ਦੇਖਦੇ ਪਏ ਆ ਤੇ ਦਰਸ਼ਕਾਂ ਨੂੰ ਦਿਖਾਣ ਡਏ ਆ। ਇਹ ਟਰੈਕਟਰ ਬੜਾ ਸੋਹਣਾ ਤਿਆਰ ਕਰਾਇਆ ਦਾ।
ਹਾਂਜੀ ਹਾਂਜੀ ਸਰ।
ਇਹਦੇ ਤੇ ਕੰਮ ਕਰਦੇ ਹੋ ਕਿ ਜਾਂ ਫਿਰ ਮੇਲਿਆਂ 'ਚ ਹੀ ਖੜਦੇ ਹੋ?
ਇਹ ਮੇਲਿਆਂ ਵਾਸਤੇ ਜੀ।
ਮੇਲਿਆਂ ਵਾਸਤੇ ਰੱਖਿਆ ਦਾ। ਕਿੱਥੇ ਆਉਂਦੇ ਹੋ, ਕਿੱਥੇ ਰਹਿੰਦੇ ਹੋ?
ਹਾਂਜੀ ਹਾਂਜੀ ਹਾਂਜੀ। ਅਸੀਂ ਸੇਖਵਾਂ ਕਾਹਨੂੰਵਾਨ ਰੋਡ 'ਤੇ।
ਅੱਛਾ, ਤੇ ਕਿੱਦਾਂ ਦੀਆਂ ਰੌਣਕਾਂ, ਕਿੱਦਾਂ ਦਾ ਨਜ਼ਾਰਾ ਲੈ ਰਹੇ ਹੋ?
ਹਾਂਜੀ। ਬਹੁਤ ਵਧੀਆ ਹੈ ਜੀ। ਹਾਂਜੀ।
ਇਹ ਤਿਆਰ ਕਰਾਉਣ 'ਚ ਕਿੰਨਾ ਸਮਾਂ ਤੇ ਕਿੰਨਾ ਖਰਚਾ ਆ ਗਿਆ?
ਇਹ 3 ਮਹੀਨੇ ਲੱਗ ਗਏ ਸੀ ਤੇ 9 ਲੱਖ ਲੱਗ ਗਿਆ।
ਅੱਛਾ, ਟਰੈਕਟਰ ਵੱਖਰਾ।
ਉਹ ਬਹੁਤ ਵੱਖਰਾ। ਹਾਂਜੀ।
ਅੱਛਾ,
ਇਹ ਗੜ੍ਹ ਸ਼ੰਕਰ ਤੋਂ ਕਰਾਇਆ ਆ, ਅਨੰਦਪੁਰ ਸਾਹਿਬ ਲਾਗੋਂ।
ਹਾਂ।
ਗਿੱਲ ਕਾਰ ਆਡੀਓ ਉਹਦੇ ਕੋਲੋਂ। ਤਿੰਨ।
ਤੇ ਬਾਬੇ ਨਾਨਕ ਦੇ ਵਿਆਹ 'ਚ ਕਿਸ ਤਰ੍ਹਾਂ ਮੇਲਾ ਵੇਖਦੇ ਪਏ ਹੋ?
<laughs> ਬਸ ਇੱਦਾਂ ਹੀ ਰੌਣਕ ਮੇਲਾ।
ਰੌਣਕ ਮੇਲਾ ਦੇਖਦੇ।
ਹਾਂਜੀ।
ਹੋਰ ਵੀ ਇੱਥੇ ਜਿਹੜੇ ਪਹਿਲਾਂ ਟਰੈਕਟਰ ਦਿਖਾ ਦਿੰਦੇ ਆ ਕਿ ਵੇਖੋ ਇੱਕ ਵੱਖਰੀ ਤਰ੍ਹਾਂ ਦਾ ਸਲੈਂਸਰ ਇੱਥੇ ਲਿਖਿਆ ਦਾ ਯਮਦੂਤ ਦਾ ਝੋਟਾ, ਔਰ ਟਰੈਕਟਰ ਵੇਖ ਲਵੋ ਕਿ 9 ਲੱਖ ਰੁਪਈਆ ਕਹਿੰਦੇ ਟਰੈਕਟਰ ਤੇ ਹੀ ਲੱਗ ਗਿਆ ਸਜਾਉਣ ਦਾ ਹੀ। ਗੱਲਬਾਤ ਕਰਦੇ ਆ ਹੋਰ ਵੀ ਸਾਡੇ ਨਾਲ ਇੱਥੇ ਜਿਹੜੇ, ਸਤਿ ਸ਼੍ਰੀ ਅਕਾਲ ਜੀ, ਹੋਰ ਵੀ ਇੱਥੇ ਲੋਕ ਮੌਜੂਦ ਆ। ਟਰੈਕਟਰ ਦਿਖਾਣੇ ਆ ਕਿ ਮੇਲੇ ਵਾਸਤੇ ਹੀ ਤਿਆਰ ਕਰਾਇਆ ਦਾ, ਕਹਿੰਦੇ ਕਿ ਵੈਸੇ ਇਹਦੇ ਤੇ ਕੰਮ ਨਹੀਂ ਕਰਦੇ। ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਵੀ। ਕੀ ਨਾਂ ਜੀ ਬਾਈ ਜੀ?
ਬਿਕਰਮਜੀਤ ਸਿੰਘ।
ਇਹ ਟਰੈਕਟਰ ਬੜਾ ਵਧੀਆ ਤਿਆਰ ਕਰਾਇਆ ਦਾ, ਇੱਥੇ ਕੰਮ ਕਰਦੇ ਹੋ ਕਿ ਜਾਂ ਸਿਰਫ ਸ਼ੌਕੀਆ ਤਿਆਰ ਕਰਾਇਆ ਦਾ?
ਨਹੀਂ, ਸ਼ੌਂਕੀ ਹੈ।
ਅੱਛਾ ਜੀ, ਕਿੰਨਾ ਖਰਚਾ ਆ ਗਿਆ
5 ਲੱਖ ਰੁਪਈਆ, 5 ਲੱਖ ਰੁਪਈਆ।
ਤਿਆਰ ਕਰਾਉਣ ਦਾ? ਟਰੈਕਟਰ ਵੱਖਰਾ ਤੇ ਪੂਰੇ ਟਰੈਕਟਰ ਦਾ ਕੀ ਮੁੱਲ ਪੈਣ ਲੱਗ ਗਿਆ?
ਹਾਂਜੀ। 14 ਕੁ ਲੱਖ ਲੱਗ ਗਏ।
ਅੱਛਾ ਜੀ, ਤੇ ਇਹ ਫਿਰ ਬਾਬੇ ਨਾਨਕ ਦੇ ਵਿਆਹ ਦੀਆਂ ਰੌਣਕਾਂ ਕਿੱਦਾਂ ਵੇਖਦੇ ਪਏ ਹੋ?
ਬਹੁਤ ਮਜ਼ਾ ਹੈ ਜੀ, ਕਿਰਪਾ ਮਾਲਕ ਦੀ।
ਪੂਰਾ ਆਨੰਦ ਆ ਰਿਹਾ।
ਪੂਰਾ ਆਨੰਦ ਹੈ ਜੀ।
ਮੈਂ ਦਰਸ਼ਕਾਂ ਨੂੰ ਇੱਕ ਵਾਰੀ ਦਿਖਾ ਦਿੰਦਾ ਕਿ ਆਹ ਲੀਵਰ ਆ ਔਰ ਲੀਵਰ ਦੇ ਉੱਤੇ ਵੇਖ ਲਵੋ ਕਿ ਕੀ ਤਰੀਕੇ ਦਾ ਲੱਗਾ ਦਾ, ਔਰ ਲੱਖਾਂ ਰੁਪਈਏ ਇਹਨੂੰ ਤਿਆਰ ਕਰਾਉਣ ਤੇ ਹੀ ਲੱਗ ਗਏ ਨੇ। ਵੇਖੋ ਉੱਪਰ ਦੇ ਜਿਹੜਾ ਡੀਜੇ ਸਿਸਟਮ ਇਹਦਾ ਔਰ ਸਲੈਂਸਰ ਦੇਖਿਆ ਜਾਵੇ ਤੇ ਇੱਕ ਨਵੇਕਲਾ ਤੇ ਵੱਖਰਾ ਜਿਹੜਾ ਹੈ ਉਹ ਰੂਪ ਇਸ ਟਰੈਕਟਰ ਨੂੰ ਦਿੱਤਾ ਦਾ। ਇਸ ਟਰੈਕਟਰ ਤੇ ਕੰਮ ਨਹੀਂ ਕੀਤਾ ਜਾਂਦਾ। ਇਸ ਟਰੈਕਟਰ ਦੇ ਕੇਵਲ ਮੇਲੇ ਵੇਖੇ ਜਾਂਦੇ ਆ ਔਰ ਇਹ ਮੇਲਾ ਜਿਹੜਾ ਹੈ ਬਾਬੇ ਨਾਨਕ ਦੇ ਵਿਆਹ ਦਾ ਦੇਖਿਆ ਜਾ ਰਿਹਾ। ਪਹਿਲਾਂ ਤੇ ਖਾਲਸਾਈ ਨਿਸ਼ਾਨ ਦੇਖੋ ਕਿ ਇਹ ਜੋ ਨਿਸ਼ਾਨ ਨੇ ਇਹ ਵੀ ਉਹ ਲੱਗੇ ਦੇ ਨੇ ਔਰ ਇਸ ਤੋਂ ਇਲਾਵਾ ਵੱਡਾ ਡੀਜੇ ਸਿਸਟਮ ਲੱਗਾ ਦਾ, ਵੱਡੇ ਹਾਰਨ ਲੱਗੇ ਦੇ ਨੇ, ਸਲੈਂਸਰ ਵੱਡੇ ਲੱਗੇ ਦੇ ਨੇ। ਸੋ ਸ਼ੌਕ ਦੇ ਨਾਲ, ਸ਼ੌਕ ਦਾ ਕੋਈ ਮੁੱਲ ਨਹੀਂ ਔਰ ਸ਼ੌਕ ਦੇ ਨਾਲ ਹੀ ਇੱਥੇ ਜੋ ਨੇ ਇਹ ਲੋਕ ਮੇਲਾ ਵੇਖਣ ਆਏ ਆ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਬਟਾਲਾ।